ਪਿਛੇ ਪ੍ਰਿੰਸੀਪਲ ਮੈਨੂੰ ਰਾਤ ਨੂੰ ਇੱਕ ਬੱਚਾ ਚੁੱਕਿਆ ਗਿਆ ਸੀ 112 ਤੇ ਫੋਨ ਆਈ ਕਿ ਬੱਚਾ ਉਥੋਂ ਚੁੱਕਿਆ ਗਿਆ ਕਾਲੀ ਮਾਤਾ ਮੰਦਰ ਦੇ ਨੇੜੇ ਉਹਦੇ ਤੇ ਐਕਸ਼ਨ ਕਰਦੇ ਹੋਏ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਤੋਂ ਬਾਅਦ ਅਸੀਂ ਟਰੇਸ ਆਊਟ ਕੀਤਾ ਉਸ ਤੇ ਲੜੀ ਵਿੱਚ ਇਹਨਾਂ ਦੇ ਬਿਆਨ ਲਿਖੇ ਗਏ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 12 ਗੋਰੀਗੇਟ ਥਾਣੇ ਦੀ ਅੰਡਰ ਸੈਕਸ਼ਨ 97 ਤੇ 137 ਪੀਐਸ ਇਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਸਿਟੀ ਦੀ ਐਸਪੀ ਸਿਟੀ ਵੰਤੇ ਐਸਐਚਓ ਲੋਗਟ ਇਹਨਾਂ ਨੇ ਜਦੋਂ ਇਦਾਂ ਕੰਮ ਕੀਤਾ ਟੈਕਨੀਕਲ ਐਵੀਡੈਂਸ ਕਲੈਕਟ ਕੀਤਾ ਇਨਫੋਰਮੇਸ਼ਨ ਇਕੱਠੀ ਕੀਤੀ ਤੇ ਜਮ ਵਾਰ ਇੰਟੈਲੀਜੈਂਸ ਤੇ ਕੰਮ ਕੀਤਾ ਤੇ ਇਹਦੇ ਦੋ ਬੰਦੇ ਅਰੈਸਟ ਹੋਏ ਬਿੱਟੂ ਪੁੱਤਰ ਰਾਮ ਸਿੰਘ ਤੇ ਪੱਪੂ ਪੁੱਤਰ ਜੰਗ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੰਚਾ ਰਿਕਵਰ ਹੋਇਆ ਜਿਹੜਾ ਕਿ 40 ਘੰਟੇ ਦੇ ਵਿੱਚ ਵਿੱਚ ਇਹਦੀ ਟੀਮ ਨੇ ਚੰਗਾ ਕੰਮ ਕਰਦੇ ਹੋਏ ਬੱਚੇ ਨੂੰ ਰਿਕਵਰ ਕੀਤਾ ਇਹ ਵੀਰ ਹਕੀਕਤਰਾ ਸਕੂਲ ਦੀ ਬੈਕਸਾਈਡ ਤੋਂ ਰਿਕਵਰ ਹੋਇਆ ਬੱਚਾ ਇਹਨਾਂ ਦਾ ਜਿਹੜਾ ਮੋਟਿਵ ਸੀਗਾ ਜਿਹੜੇ ਦੋਸ਼ੀ ਇੰਨਾ ਚਾਹ ਗਿਆ ਪੱਪੂ ਉਹਦੀ ਲੜਕੀ ਤੇ ਵਿਆਹ ਨੂੰ 10 ਸਾਲ ਹੋ ਗਏ ਸੀ ਬੜਾ ਬੱਚਾ ਕੋਈ ਨਹੀਂ ਸੀ ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦੂੰਗਾ ਨਾਲ ਜਿਹੜਾ ਬਿੱਟੂ ਸੀਗਾ ਉਹਨੂੰ ਇਹਨੇ ਪੈਸਿਆਂ ਦਾ ਲਾਲਸਾ ਸੀ अराउंड 50 ਹਜ਼ਾਰ ਇਹਨੇ ਕਹਿਆ ਸੀ ਮੈਂ ਤੈਨੂੰ ਦੇ ਦੂੰਗਾ ਜਦੋਂ ਬੱਚਾ ਕੋਈ ਚੱਕ ਕੇ ਲੈ ਆਂਦਾ ਤਾਂ ਬਿੱਟੂ ਨਾਲ ਗਿਆ ਸੀ ਬਿੱਟੂ ਨੇ ਹੀ ਤੇ ਬੱਚਾ ਚੱਕਿਆ ਸੀ ਪੱਪੂ ਦੇ ਨਾਲ ਸੋ ਇਹ ਦੋਵੇਂ ਬੰਦੇ ਅਰੈਸਟ ਹੋ ਗਏ ਬੱਚਾ ਰਿਕਵਰ ਹੋ ਗਿਆ ਬੜਾ ਟਰੋਮਾ ਸੀਗਾ ਪੇਰੈਂਟਸ ਵਾਸਤੇ ਕਿ ਬੱਚਾ ਜਦੋਂ ਉਹਨਾਂ ਦਾ ਰਾਤ ਨੂੰ ਚੱਕਿਆ ਗਿਆ ਸੁੱਤੇ ਹੋਏ ਸੀ ਸੁਬਾ ਉੱਠ ਕੇ ਵੇਖਿਆ ਤਾਂ ਬੱਚਾ ਉੱਥੇ ਸੀਗਾ ਨਹੀਂ ਸੋ ਇਹਦੇ ਚੱਕਾ ਕਰਨ ਕੀਤਾ ਪੁਲਿਸ ਨੇ ਐਸਐਚਓ ਲੌਰੀਗੇਟ ਮੈਂ ਅੰਦਰ ਦਾ ਸੁਪਰਵੀਜ਼ਨ ਹੇਮ ਪਹਿਲਾਂ ਦੱਸਿਆ ਸਿਟੀ ਵਲ ਡੀਐਸਪੀ ਤੇ ਐਸਪੀ ਸਿਟੀ ਸਰਫਰਸ ਸੋ ਮੈਂ ਮੁਬਾਰਕਵਾਦ ਵੀ ਦੇਣਾ ਮਾਤਾ ਪਿਤਾ ਨੂੰ ਕਿ ਬੱਚਾ ਉਹਨਾਂ ਦਾ ਮਿਲ ਗਿਆ ਵਾਪਸ ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ 112 ਦੀ ਵਰਤੋਂ ਵੱਧ ਯੂਜ਼ ਕਰਨ ਕਿਉਂਕਿ ਇਹ ਕਿਸੇ ਕੈਸੇ ਹੋ ਗਿਆ ਜਦੋਂ 112 ਤੇ ਸਾਨੂੰ ਇਨਫੋਰਮੇਸ਼ਨ ਆਈ ਸੀ ਉਹ ਨਾਲ ਦੀ ਨਾਲ ਹੀ ਉਹ ਤੇ ਕੰਮ ਕੀਤਾ ਗਿਆ ਤੇ ਬੱਚਾ ਇਹਨੂੰ ਰਿਕਵਰ ਕੀਤਾ ਸਰ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਜਿਹੜੇ ਬਿੱਟੂ ਤੇ ਪੱਪੂ ਇਹ ਇੱਥੇ ਦੇ ਹੀ ਰਹਿਣਾ ਨੇ ਦੋਨੋਂ ਇੱਕ ਸਰੰਦ ਰੋੜ ਰਹਿੰਦਾ ਹੈ ਬਿੱਟੂ ਜਿਹੜਾ ਪੱਪੂ ਐ ਇਹ ਇੱਥੇ ਦਾ ਬਾਦਸੁਰੂਰ ਦਾ ਨੇ ਉਹ ਲੋੜਾ ਬਟੇਰ ਉਹਨਾਂ ਦੀਆਂ ਝੁੱਗੀਆਂ ਹੀ ਗੀਆਂ ਉਹ ਝੁੱਗੀਆਂ 'ਚ ਰਹਿੰਦੇ। ਜਦੋਂ ਇਹਨਾਂ ਦੇ ਕੰਸਰਟ ਵੀ ਕਿੱਦਾਂ ਆਏ ਬੱਚੇ ਚੱਕਣ ਕੀ ਇਹ ਵੀ ਉੱਥੇ ਆਂਦੇ ਰਹਿੰਦੇ ਸੀ। ਇਹ ਉੱਥੇ ਹੁੰਦੇ ਰਹਿੰਦੇ ਸਪੈਲਰ ਐਕੀ ਵਗੈਰਾ ਕੀਤੀ ਉਸ ਤੋਂ ਬਾਅਦ ਉੱਥੋਂ ਇਹਨਾਂ ਨੇ ਬੱਚਾ ਚੱਕਿਆ ਇਹਨੂੰ ਪਤਾ ਸੀ ਕਿ ਉੱਥੇ ਬੱਚੇ ਆਪਣੇ ਮਾਪਿਆਂ ਨਾਲ ਸੌਂਦੇ ਫੁੱਟਪਾਥ ਤੇ। ਸੋ ਉੱਥੋਂ ਇਹਨਾਂ ਨੇ ਬੱਚਾ ਉੱਥੋਂ ਚੱਕਿਆ। ਸਿਰ ਹੋਰ ਵੀ ਕਈ ਬੱਚੇ ਹੈਗੇ ਜੋ ਛੋਟੇ-ਛੋਟੇ ਇਸ ਤੋਂ ਵੀ ਛੋਟੇ-ਛੋਟੇ ਉੱਤੇ ਫੁੱਟਪਾਥ ਤੇ ਸੌਂਦੇ। ਹਾਂਜੀ ਬਿਲਕੁਲ ਸੋ ਉਹਦੇ ਤੇ ਉਹਦੇ ਵਿੱਚ ਇਹਨਾਂ ਨੂੰ ਸ਼ਿਫਟ ਕਰਾਂਗੇ ਜੇ ਉੱਥੇ ਵੀ ਫੁੱਲ ਹੋ ਜਾਂਦਾ ਤੇ ਹੋਰ ਵੀ ਫੈਸਿਲਿਟੀਆਂ ਆਪਾਂ ਲੱਭ ਕੇ ਤੇ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸ਼ਿਫਟ ਕਰਾਂਗੇ ਇਹਦੇ ਵਿੱਚ ਇੱਕ ਜ਼ਿਕਰਯੋਗ ਗੱਲ ਇਹ ਹੈ ਕਿ ਪਿੱਟੂ ਤੇ ਵੀ ਪਹਿਲਾ ਪਰਚਾ ਹੈਗਾ ਐਨਡੀਪੀਐਸ ਦਾ ਸੋ ਉਹਦੇ ਵਿੱਚ ਉਹ ਵੀ ਅਸੀਂ ਸਾਰਾ ਚੈੱਕ ਕਰਦੇ ਹਾਂ ਜਿਹੜਾ ਪਿਛਲਾ ਪਰਚਾ ਤੇ ਬਾਕੀ ਵੀ ਇਹਨਾਂ ਦੀਆਂ ਕ੍ਰੀਕ ਕੀ ਵਿਜ਼ੂਅਲ ਐਕਟੀਵਿਟੀਜ਼ ਨੇ ਉਹ ਵੀ ਸਾਰੀ ਚੈੱਕ ਤੇਰੇ ਦੋਨੋਂ ਇਕੱਠੇ ਕਿੱਧਰ ਹੋਏ ਸੰਪਰਪ ਵਿੱਚ ਕਿੱਧਰ ਆਉਂਦਾ ਰਹਿੰਦੇ ਸੀ ਚੁਕੀਆਂ ਜਿਵੇਂ ਮੈਂ ਕਿਹਾ ਕਿ ਸੇਮ ਹੋ ਚੁਕੀਆਂ ਹੈਗੀਆਂ ਦੋਨੀਆਂ ਸੋ ਉਥੇ ਇਕੱਠੇ ਰਹਿੰਦੇ ਸੀ ਦੋਨੋਂ ਉਥੇ ਇਹਨਾਂ ਨੇ ਬੈ ਕੇ SLA ਕੀਤੀ ਜਿਵੇਂ ਕਿ ਤੁਸੀਂ ਦੱਸਿਆ ਵੀ ਤਕਰੀਬਨ 24 ਘੰਟੇ ਬੱਚਾ ਇਹਨਾਂ ਕੋਲ ਰਿਹਾ ਹੈ ਤਾਂ ਇਹਨੂੰ ਬੱਚੇ ਨੂੰ ਸੰਭਾਲਣ ਵਾਸਤੇ ਕੋਈ ਲੇਡੀ ਕੋ ਇਨਵੋਲਵ ਹੈ ਜਾਂ ਕੋਈ ਹੋਰ ਵੀ ਇਨਵੋਲਵ ਹੈ ਕਿਵੇਂ ਸੰਭਾਲਿਆ ਇਹਨਾਂ ਨੇ ਆਪਣੀ ਬੇਟੀ ਜਿਹੜੀ ਸੀਗੀ ਉਹਨੂੰ ਨਾਲ ਬੁਲਾ ਲਿਆ ਸੀਗਾ ਉਹਦੇ ਨਾਲ ਗੱਲਬਾਤ ਕਰਕੇ ਜਦੋਂ ਦੇਣਾ ਸੀ ਬੱਚਾ ਸੋ ਉਹ ਸੰਭਾਲ ਕਰਦੀ ਸੀ ਬੱਚੇ ਦੀ ਉਸ 24 ਘੰਟੇ ਉਹਦੀ ਇਨਵੋਲਵਮੈਂਟ ਕਿੰਨੀ ਹੈਗੀ ਹੈ ਜਾਂ ਉਹ ਉਹਨਾਂ ਨੂੰ ਉਹਨੂੰ ਇਹਨਾਂ ਨੇ ਇਹ ਨਹੀਂ ਸੀ ਦੱਸਿਆ ਕਿ ਬੱਚਾ ਕਿੱਥੋਂ ਆਇਆ ਜਾਂ ਕਿ ਕਿੱਥੇ ਆਇਆ ਉਹਨਾਂ ਨੇ ਇਹ ਕਿਹਾ ਕਿ ਬੱਚਾ ਅਸੀਂ ਲੈ ਕੇ ਆਇਆ ਤੂੰ ਸੰਭਾਲ ਲੈ। ਉਹਦੀ ਇਨਵੋਲਵਮੈਂਟ ਹਜੇ ਵੇਖਣੀ ਬਾਕੀ ਹੈ। ਸਾਰੇ ਜਿਹੜੇ ਇਹਨਾਂ ਦੀ ਬੇਟੀ ਹੈ ਉਸ ਤੋਂ ਤੱਕ ਹੀ ਕਾਰਵਾਈ ਹੋਈ। ਹਾਂ ਉਹੀ ਮੈਂ ਕਹਿ ਰਿਹਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹਦਾ ਰੋਲ ਕੀ ਸੀਗਾ ਉਹਨੂੰ ਪਤਾ ਸੀ ਇਸ ਬਾਰੇ ਜਾਂ ਨਹੀਂ ਪਤਾ ਸੀ। ਸੋ ਉਹ ਸਾਰਾ ਚੈੱਕ ਕਰਨਾ। ਇਹ ਪਹਿਲੀ ਕੋਸ਼ਿਸ਼ ਸੀ ਇਹਨਾਂ ਨੇ ਹੋਰ ਵੀ ਬੱਚਾ ਚੱਕ ਲਿਆ। ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਉਹਦੇ ਮੁਤਾਬਕ ਪਹਿਲੀ ਸੀ। ਪਪੂ ਦੇਖਣਾ ਵੀ ਕੋਈ ਪਰਚੇ ਪੁੱਛੇ ਇੱਥੇ ਨਹੀਂ। ਨਹੀਂ। ਬਿੱਟੂ ਦਾ ਹੈਗਾ ਪਰਚਾ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز